ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਬਠਿੰਡਾ ਪੁਲਿਸ ਵੱਲੋਂ ਇੱਕ ਬਹੁਤ ਵੱਡੀ ਕਾਮਯਾਬੀ ਹਾਸਲ ਕੀਤੀ ਗਈ। ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਮਿਲੀ ਕਿ ਬਠਿੰਡਾ ਦੀ ਦਾਣਾ ਮੰਡੀ ਦੇ ਵਿੱਚੋਂ ਇੱਕ ਬੰਦਾ ਮੋਬਾਈਲ ਚੋਰੀ ਕਰਕੇ ਉੱਥੇ ਹੀ ਘੱਟ ਰੇਟਾਂ ਦੇ ਵਿੱਚ ਵੇਚ ਦਿੰਦਾ ਹੈ। ਸੂਚਨਾ ਦੇ ਆਧਾਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਨੇ ਤੁਰੰਤ ਕਾਰਵਾਈ ਕੀਤੀ ਤੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ ਤੇ ਉਹਦੇ ਕੋਲੋਂ ਦੋ ਮੋਬਾਈਲ ਜਿਹੜੇ ਕੀ ਹੈ ਫੜੇ ਗਏ ਹੈਗੇ ਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਅਗਲੀ ਕਾਰਵਾਈ ਕਰ ਕਰ ਦਿੱਤੀ ਗਈ ਆ। ਆਓ ਆਪਾਂ ਜਾਣਦੇ ਹਾਂ ਪੂਰਾ ਮਾਮਲਾ ਕੀ ਹੈ।
ਜੀ ਸਰ, ਕੀ ਮਾਮਲਾ ਜੀ?
ਅ, ਮੇਰਾ ਨਾਮ ਏਐਸਆਈ ਧਰਮ ਸਿੰਘ ਹੈ, ਮੈਂ ਚੌਂਕੀ ਇੰਚਾਰਜ ਸਿਵਲ ਹਸਪਤਾਲ ਬਠਿੰਡੇ ਲੱਗਿਆ ਹੋਇਆ। ਕੱਲ੍ਹ ਸਾਡੇ ਕੋਲੇ ਇੱਕ ਇਤਲਾਹ ਮਿਲੀ ਸੀ ਵੀ ਕੋਈ ਗੁਰਦੀਪ ਸਿੰਘ ਉਰਫ ਦੀਪ ਪੁੱਤਰ ਲੀਲਾ ਸਿੰਘ ਹੈ, ਭੁੱਚੋ ਕਲਾਂ ਦਾ, ਇੱਥੇ ਗਲੀ ਨੰਬਰ ਦੋ ਨਰੂਨਾ ਰੋਡ ਬਠਿੰਡਾ 'ਤੇ ਰਹਿੰਦਾ ਹੈ, ਜਿਹੜਾ ਦਾਣਾ ਮੰਡੀ 'ਚੋਂ ਮੋਬਾਇਲ ਚੋਰੀ ਕਰਕੇ ਲੈ ਜਾਂਦਾ ਅਤੇ ਉਹ ਅੱਜ ਵੀ ਅ, ਜਿਹੜਾ ਹੈਗਾ ਸਮੇਤ ਮੋਬਾਇਲ ਵੇਚਣ ਵਾਸਤੇ ਕਪਾਹ ਮੰਡੀ 'ਚ ਫਿਰਦਾ। ਜਿਹਦੇ 'ਤੇ ਅਸੀਂ ਮੁਕੱਦਮਾ ਨੰਬਰ ਪਚਾਨਵੇਂ ਮਿਤੀ ਚਾਰ ਅੱਠ ਦੋ ਹਜ਼ਾਰ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਪੰਜ ਬੀ ਐਨ ਐਸ ਦਰਜ ਰਜਿਸਟਰ ਕੀਤਾ ਅਤੇ ਦੌਰਾਨੇ ਤਫਤੀਸ਼ ਅਸੀਂ ਜਿਹੜਾ ਹੈਗਾ ਦੋਸ਼ੀ ਗੁਰਦੀਪ ਸਿੰਘ ਉਰਫ ਦੀਪ ਨੂੰ ਗ੍ਰਿਫਤਾਰ ਕੀਤਾ, ਜਿਹਦੇ ਕਬਜ਼ੇ ਵਿੱਚੋਂ ਅ, ਦੋ ਮੋਬਾਈਲ ਫੋਨ ਆ, ਜਿਨ੍ਹਾਂ 'ਚ ਇੱਕ ਹੈਗਾ ਮੋਬਾਈਲ ਫੋਨ ਵੀਵੋ ਰੰਗ ਸਕਾਈ ਬਲੂ ਬਿਨਾਂ ਸਿਮ ਕਾਰਡ ਦੇ ਹੈ, ਇੱਕ ਮੋਬਾਈਲ ਫੋਨ ਸੈਮਸੰਗ ਰੰਗ ਕਾਲਾ ਟੱਚ ਫੋਨ ਇਹਨਾਂ ਦੋਨੇ, ਇਹ ਵੀ ਬਿਨਾਂ ਸਿਮ ਕਾਰਡ ਤੋਂ ਬਰਾਮਦ ਹੋਏ ਹੈ ਅਤੇ ਜਿਹਨੂੰ ਅੱਜ ਅਸੀਂ ਕੋਰਟ 'ਚ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲੈ ਕੇ ਹੋਰ ਡੂੰਘਾਈ ਨਾਲ ਪੜਤਾਲ ਕਰਕੇ ਅ, ਜਿਹੜੇ ਅਗਲੀ ਕਾਰਵਾਈ ਅਮਲ 'ਚ ਲਿਆਵਾਂਗੇ।
ਇਸ ਬੰਦੇ ਤੇ ਪਹਿਲਾਂ ਵੀ ਕੋਈ ਪਰਚਾ ਦਰਜ ਹੈ?
ਪਹਿਲਾਂ ਇਹਦੇ 'ਤੇ ਕੋਈ ਮੁਕੱਦਮਾ ਦਰਜ ਨਹੀਂ ਹੋਇਆ, ਇਹ ਪਹਿਲਾ ਹੀ ਮੁਕੱਦਮਾ ਇਹਦੇ 'ਤੇ।